ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਹੈ ਤੁਹਾਡੇ ਆਪਣੇ ਚੈਨਲ ਤੇ Malwa boutique. ਅੱਜ ਦੀ ਜੋ ਵੀਡੀਓ ਮੈਂ ਲੈ ਕੇ ਆਈ ਹਾਂਗੀ, ਉਹਦੇ ਵਿੱਚ ਦੋ ਸੂਟ ਰੈਡੀ ਕੀਤੇ ਸੀਗੇ। ਹਲਕੇ ਫੁਲਕੇ ਜਿਹੇ ਡਿਜ਼ਾਈਨ ਹੈਗੇ। ਪਹਿਲਾ ਸੂਟ ਹੈ ਜੋ ਉਹ ਕਰੇਪ ਦੇ ਉੱਪਰ ਬਣਿਆ ਹੋਇਆ ਹੈਗਾ। ਸਿੰਪਲ ਕੱਟ ਵਰਕ ਕਰਕੇ ਬੈਕ ਫਰੰਟ ਤੇ ਐਂਡ ਬਾਜੂ ਤੇ ਕੱਟ ਵਰਕ ਕੀਤਾ ਹੋਇਆ ਹੈਗਾ। ਇਹਦੇ ਨਾਲ ਅਸੀਂ ਬੋਟਲ ਗ੍ਰੀਨ ਦਾ ਸ਼ਰਾਰਾ ਬਣਾਇਆ, ਨਾਲ ਦੋ ਫਰਿੱਲ ਲਗਾ ਕੇ। ਸ਼ਰਾਰੇ ਵਾਲਾ ਫੈਬਰਿਕ ਹੈ ਜੋ ਉਹ ਜੋਰਜੱਟ ਦਾ ਗਾ। ਬਹੁਤ ਹੀ ਸੋਹਣਾ ਬਣਿਆ ਇਹ ਵਾਲਾ ਸੂਟ। ਸ਼ਾਰਟ ਕੁੜਤੀ ਨਾਲ ਸ਼ਰਾਰਾ ਹੈਗਾ। ਇਹਦੀ ਅਸੀਂ ਫੁੱਲ ਲੁੱਕ ਵੀ ਦਿਖਾਵਾਂਗੇ ਸਟਿਚਿੰਗ ਤੋਂ ਬਾਅਦ। ਬਹੁਤ ਸੋਹਣਾ ਲੱਗਦਾ ਹੈ ਇੱਦਾਂ ਦਾ ਸੂਟ ਮਤਲਬ ਰੈਡੀ ਕੀਤਾ ਹੋਇਆ। ਦੂਸਰਾ ਸੂਟ ਹੈ ਜੋ ਉਹ ਕਰੇਪ ਦੇ, ਪਿਓਰ ਕਰੇਪ ਦੇ ਉੱਪਰ ਬਣਿਆ ਹੋਇਆ ਹੈਗਾ। ਦੋ ਸੈਂਟਰ ਦੇ ਵਿੱਚ ਪੈਨਲ ਬਣਾ ਕੇ ਸਿੰਪਲ ਥਰੈਡ ਨਾਲ ਐਂਡ ਜਰੀ ਨਾਲ ਵਰਕ ਕੀਤਾ ਹੋਇਆ ਹੈਗਾ। ਇਹਦੇ ਨਾਲ ਅਸੀਂ ਬਾਟਮ ਮਹਿਰੂਨ ਕਲਰ ਦੀ ਪਿਓਰ ਦੀ ਹੋਈ ਲਗਾਈ ਹੈਗੀ। ਬਾਟਮ ਦੇ ਨਾਲ ਦਾ ਵਰਕ ਕੀਤਾ ਅਸੀਂ। ਬਾਜੂ ਤੇ ਵਰਕ ਕੀਤਾ ਹੈਗਾ ਹਲਕਾ ਜਿਹਾ। ਅਗਰ ਤੁਸੀਂ ਵੀ ਇੱਦਾਂ ਦੇ ਹਲਕੇ ਫੁਲਕੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤੇ ਮੇਰੇ WhatsApp number 'ਤੇ ਕੰਟੈਕਟ ਕਰ ਸਕਦੇ ਹੋਗੇ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਰੈਡੀ ਕੀਤੇ ਜਾਣਗੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ।